ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 29 ਮਈ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਮੌਸਮ ਦੀ ਉਮੀਦ ਸੀਗੀ, ਮੌਸਮ ਉਸੇ ਤਰ੍ਹਾਂ ਹੀ ਰਿਹਾ। ਸਵੇਰ ਵੇਲੇ ਲਗਾਤਾਰ ਕੱਲ੍ਹ ਤੇ ਅੱਜ ਠੰਡ ਦੇਖਣ ਨੂੰ ਮਿਲੀ, ਬਹੁਤੀ ਨਹੀਂ ਪਰ ਹਲਕੀ ਤੋਂ ਦਰਮਿਆਨੀ ਜਿਹੀ ਸਵੇਰ ਵੇਲੇ ਅੱਜ ਠੰਡ ਮਹਿਸੂਸ ਹੋ ਰਹੀ ਸੀ ਕਿ ਟੈਂਪਰੇਚਰ ਕੁਝ ਖੇਤਰਾਂ ਦਾ 11-12 ਡਿਗਰੀ ਦੇ ਆਸ-ਪਾਸ ਵੀ ਦਰਜ ਕੀਤਾ ਗਿਆ ਹੈ। ਦਿਨ ਦਾ ਟੈਂਪਰੇਚਰ ਵੀ 30 ਡਿਗਰੀ ਤੋਂ ਵੱਧ ਕਿਸੇ ਵੀ ਖੇਤਰ ਦਾ ਨਹੀਂ ਗਿਆ। ਹਵਾ ਦੇ ਵਿੱਚ ਲਗਾਤਾਰ ਰਵਾਨਗੀ ਬਣੀ ਹੋਈ ਹੈ। ਦਿਨ ਸਾਰਾ ਦਿਨ ਸਾਫ਼ ਰਿਹਾ, ਹਲਕੀ ਜਿਹੀ ਬੱਦਲਵਾਈ ਲਗਾਤਾਰ ਪੰਜਾਬ ਉੱਪਰੋਂ ਦੀ ਗੁਜ਼ਰਦੀ ਰਹੀ। ਇਹ ਕੱਲ੍ਹ ਨੂੰ ਵੀ ਗੁਜ਼ਰਦੀ ਰਹੇਗੀ। ਮੀਂਹ ਦੀ ਕੋਈ ਵੀ ਸੰਭਾਵਨਾ ਨਹੀਂ, ਮੌਸਮ ਸਾਫ਼ ਰਹੇਗਾ। ਹਵਾਵਾਂ ਇਸੇ ਤਰ੍ਹਾਂ ਹੀ ਅੱਜ ਰਾਤ ਨੂੰ ਵੀ ਤੇਜ਼ ਚੱਲਣਗੀਆਂ ਅਤੇ ਕੱਲ੍ਹ ਨੂੰ ਦਿਨ ਵੇਲੇ ਵੀ ਚੱਲਣਗੀਆਂ। ਸਵੇਰ ਵੇਲੇ ਵੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਵੇਂ ਅੱਜ ਸੀਗਾ ਠੰਡ ਵਰਗਾ ਮਾਹੌਲ ਦੇਖਣ ਨੂੰ ਮਿਲੇਗਾ ਅਤੇ ਸਵੇਰ ਵੇਲੇ ਹਲਕੀ ਜਿਹੀ ਠੰਡ ਮਹਿਸੂਸ ਹੋਵੇਗੀ, ਜਿਵੇਂ ਕੰਬਲੀ ਜਾਂ ਹਲਕੀ ਜਿਹੀ ਕੋਟੀ ਸਵੈਟਰ ਪਾਉਣ ਦੀ ਜ਼ਰੂਰਤ ਪੈ ਸਕਦੀ ਹੈ। ਟੈਂਪਰੇਚਰ 10-11 ਡਿਗਰੀ ਦੇ ਆਸ-ਪਾਸ ਅੱਜ ਵੀ ਕੱਲ੍ਹ ਨੂੰ ਵੀ ਸਵੇਰ ਵੇਲੇ ਦਰਜ ਕੀਤਾ ਜਾਵੇਗਾ। ਬਾਅਦ ਵਿੱਚ ਮੌਸਮ ਸਾਫ਼ ਰਹੇਗਾ, ਹਵਾ ਦੇ ਵਿੱਚ ਰਵਾਨਗੀ ਰਹੇਗੀ ਤੇ 31 ਤਰੀਕ ਤੱਕ ਮੌਸਮ ਇਸੇ ਤਰ੍ਹਾਂ ਹੀ ਸਵੇਰ ਤੇ ਸ਼ਾਮ ਵੇਲੇ ਠੰਡ ਵਾਲਾ ਬਣਿਆ ਰਹੇਗਾ। ਉਸ ਵਿੱਚ ਕੁਝ ਵੀ ਬਦਲਾਵ ਹੁੰਦਾ ਹੋਇਆ ਤੁਹਾਨੂੰ ਦਿਖਾਈ ਨਹੀਂ ਦੇਵੇਗਾ। 31 ਜਾਂ 1 ਤਰੀਕ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਮੌਸਮ ਗਰਮ।